ਪੱਠੇ ਪਾਉਣ ਜਾਣਾ ਵਾ, ਤੀਜਾ ਦਿਨ ਹੋ ਗਿਆ ਅੱਜ ਮੀਂਹ ਨੂੰ। ਚੱਪਲੀਆਂ ਹੋਰ ਪਾ ਲਈਏ, ਉੱਧਰ ਜਾਣ ਨੂੰ ਆਪਾਂ ਹੋਰ ਪਾਉਣੀਆਂ ਹੁੰਦੀਆਂ ਵਾ ਤੇ ਫਿਰ ਚੱਲਦੇ ਆ ਪਸ਼ੂਆਂ 'ਚ। ਪਰ ਮੀਂਹ ਪਈ ਜਾਂਦਾ ਹਜੇ ਤੱਕ ਵੀ, ਕੈਨਮਨ ਕੈਨਮਨ ਹੋਈ ਜਾਂਦੀ ਹੈ, ਤੁਹਾਨੂੰ ਵੀ ਦਿਖਾਉਣੇ ਆ। ਆਹ ਦੇਖ ਸਕਦੇ ਆ, ਤੀਸਰਾ ਦਿਨ ਹੋ ਗਿਆ ਅੱਜ, ਫਿਰ ਵੀ ਕਣੀਆਂ ਪਈ ਜਾਂਦੀਆਂ ਵਾ। ਪਸ਼ੂਆਂ ਦਾ ਫਿਰ ਵੀ ਸਰਦਾ ਨਹੀਂ, ਪਰ ਪਸ਼ੂਆਂ ਦਾ ਬਹੁਤ ਧਿਆਨ ਕਰਨਾ ਪੈਂਦਾ ਇਹੋ ਜਿਹੇ 'ਚ, ਗਿੱਲ ਗਲੌੜੇ 'ਚ, ਗਿੱਲ ਗਲੌੜੇ 'ਚ। ਉਦੋਂ ਤਾਂ ਜੀ ਕਰਦਾ ਨਾ ਪਸ਼ੂ ਹੀ ਵੇਚ ਦਈਏ। ਜਦੋਂ ਆਹ ਵੇਖ ਲਓ ਵਿਚਾਰੀਆਂ ਐ ਬੈਠੀਆਂ, ਕੋਈ ਖੜੀ ਆ, ਕੋਈ ਬੈਠੀ ਆ। ਫੋੜਾ ਚੱਕ ਲਿਆ ਆਪਾਂ ਹੁਣ ਆ ਵੀ, ਹੁਣ ਆਪਾਂ ਆਪਦੇ ਮਿਸ਼ਨ ਤੇ ਹੀ ਆ। ਮਿਸ਼ਨ ਗੋਹਾ ਆਪਣਾ ਹੁਣ, ਮਿਸ਼ਨ ਗੋਹਾ। ਆਹ ਜਿਹੜਾ ਪਿਆ ਵਾ ਨਾ ਦੀਂਹਦਾ ਤੁਹਾਨੂੰ, ਬੋਕਰ ਬਾਕਰ ਮਾਰਦਾ ਫੋੜਾ ਚੱਕ ਕੇ। ਬੋਕਰ ਮੇਰੀ ਉਹ ਸਾਹਮਣੇ ਖੜੀ ਆ। ਪਾਣੀ ਪਿਆ ਕੇ ਅੱਜ ਡੈਡੀ ਨੂੰ ਲੈ ਕੇ ਜਾਣਾ ਵਾ, ਡੈਡੀ ਦੇ ਟੈਸਟ ਹੋਣੇ ਆ ਸ਼ੂਗਰ ਦਾ ਕਰਕੇ, ਪੈਰ ਦਾ ਕਰਕੇ, ਤੇ ਫਿਰ ਆਪਾਂ ਲੁਧਿਆਣੇ ਸ਼ਹਿਰ ਜਾਣਾ। ਮੀਂਹ ਮੂੰਹ ਪਈ ਜਾਂਦਾ ਪੂਰਾ ਫੁੱਲ ਆ, ਤੇ ਆਪਾਂ ਫਿਰ ਕੰਮ ਕਰ ਲਈਏ ਤੇ ਫਿਰ ਆਪਾਂ ਨਹਾ ਧੋ ਕੇ ਤੇ ਡੈਡੀ ਨੂੰ ਲੈ ਕੇ ਫਿਰ ਅੱਜ ਚੱਲਦੇ ਆਂ ਆਪਾਂ, ਠੀਕ ਆ। ਆਹ ਕੰਮ ਹੁਣ ਮੈਂ ਕਰਦਾ ਤੇ ਵੀਡੀਓ ਮੈਂ ਤੁਹਾਨੂੰ ਦਿਖਾਉਣਾ ਹੀ ਸੀਗਾ ਵੀ ਮੀਂਹ ਪਈ ਜਾਂਦਾ, ਤੀਜਾ ਦਿਨ ਹੋ ਗਿਆ ਅੱਜ, ਸੁਬਾਹ ਦੇ 6:45 ਹੋ ਗਏ ਅੱਜ, ਟਾਈਮ ਬਹੁਤ ਹੋ ਗਿਆ। ਸੋ ਮੈਂ ਕਰ ਲਾਂ ਕੰਮ ਆਪਦਾ। ਆ ਇੱਥੇ ਡੁੱਲ ਗਿਆ ਕੁਛ ਤੇ ਕਾਂ ਹੈਗੇ, ਬਹੁਤ ਚਿਰ ਬਾਅਦ ਵੇਖਿਆ ਵੀ ਕਾਂ ਵੀ ਹੈਗੇ ਆ, ਵੇਖ ਸਕਦੇ ਆ। ਮੈਂ ਤਾਂ ਸੱਚੀ ਗੱਲ ਕਹਿ ਸਕਦਾ ਵੀ ਮੈਂ ਤਾਂ ਕਿਤੇ ਦੇਖਿਆ ਹੀ ਨਹੀਂ ਸੀ ਵੀ ਕਾਂ ਹੁਣ ਆਪਣੇ ਆਉਂਦੇ ਆ ਕਿ ਨਹੀਂ ਆਉਂਦੇ। ਲੈ, ਵੇਖ ਸਕਦੇ ਆ। ਲੈ। ਲਓ, ਪਸ਼ੂਆਂ ਦਾ ਕੰਮ ਨਿਬੇੜਤਾ, ਹੁਣ ਆਪਾਂ ਬਾਰ ਖੋਲ੍ਹ ਦਈਏ। ਆਪਣੇ ਨਾ ਗੱਡੀ 'ਚ ਪ੍ਰੋਬਲਮ ਸੀਗੀ ਉਦਣ, ਪਤਾ ਨਹੀਂ ਕੀ ਹੋ ਗਿਆ, ਮਾੜਾ ਝਟਕੇ ਜਿਹੇ ਮਾਰ ਕੇ ਤੁਰਦੀ ਸੀ। ਤੇ ਹੁਣ ਲੈ ਆਈਏ ਗੱਡੀ। ਬਾਹਰਲੇ ਤੁਸੀਂ ਦੇਖ ਸਕਦੇ ਹੋ ਮਾਹੌਲ ਚਾਲ, ਮੀਂਹ ਪਈ ਜਾਂਦਾ ਸਵੇਰ ਦਾ ਹੀ, ਫੇਰ ਰਾਤ ਤਾਂ ਆਇਆ ਨਹੀਂ, ਸੁਬਾਹ ਆਇਆ ਸੀ। ਆਪਾਂ ਫਰੈਂਡ ਕੇ ਘਰੋਂ ਗੱਡੀ ਲਿਆ ਕੇ ਖੜਾ ਦਾਂਗੇ, ਘਰ ਦੇ ਨਹਾਈ ਜਾਂਦੇ ਆ, ਬਾਅਦ ਚ ਆ ਕੇ ਨਹਾ ਲਾਂਗੇ ਤੇ ਡਾਕਟਰ ਕੋਲੇ ਵੇਲੇ ਨਾਲ ਜਾਵਾਂਗੇ ਤੇ ਰਿਪੋਰਟਾਂ ਵਗੈਰਾ ਕਰਾਉਣੀਆਂ, ਫਿਰ ਟਾਈਮ ਲੱਗ ਜਾਂਦਾ, DMC ਇਕੱਠ ਹੁੰਦਾ ਵਾ ਫਿਰ ਬਾਹਲਾ, ਤੇ ਆਪਣਾ ਛੇਤੀ ਸਾਰਾ ਕੰਮ ਨਿਪਟ ਜੂਗਾ। ਇੱਕ ਡੈਡੀ ਦੇ ਇੰਨਾ ਵਾ ਵੀ ਪੇਨ ਹੋਣ ਲੱਗ ਜਾਂਦੀ ਜਦੋਂ ਤੁਰਦਾ ਬਾਹਲਾ ਵਾ, ਤੇ ਹੁਣ ਘੱਟ ਹੋਈ ਆ। ਤੇ ਹੁਣ ਆਪਾਂ ਗੱਡੀ ਲੈ ਆਈਏ, ਫਰੈਂਡ ਨੂੰ ਕਿਹਾ ਸੀ ਮੈਂ ਆਪਦੇ ਨੂੰ, ਉਹ ਤਾਂ ਲੈ ਜੀ ਸੁਬਾਹ ਸੁਬਾਹ, ਤੇ ਆਪਾਂ ਫਿਰ ਲੈ ਆਈਏ ਗੱਡੀ। ਗੱਡੀ ਇਹ ਕੀ ਆ? ਉਹਦਾ ਪੈਟਰੋਲ, ਇਹ ਡੀਜ਼ਲ। ਲਓ ਜੀ, ਇਹ ਡੀਜ਼ਲ ਆ ਵੇਖ। ਲਓ ਜੀ, ਗੱਡੀ ਲੈ ਕੇ ਤੇ ਆਪਾਂ ਆ ਗਏ ਆ ਘਰਾਂ ਕੋਲੇ। ਇੱਥੇ ਲਾ ਦਿੰਨੇ ਆ ਬੈਕ ਕਰਕੇ ਸਾਈਡ ਤੇ।
ਤੇ ਨਹਾ ਧੋ ਕੇ ਤੇ ਹੁਣ ਆਪਾਂ ਰੈਡੀ ਹੋ ਜਾਈਏ। ਤੇ ਘਰੋਂ ਫੋਨ ਆ ਗਿਆ ਸੀਗਾ ਵੀ ਉਹ ਤਿਆਰ ਆ। ਮੈਂ ਗੱਡੀ ਲੈ ਕੇ ਆਉਣ ਲੱਗਾ, ਤਿਆਰ ਹੋਣ ਨੂੰ ਰਹਿ ਗਿਆ ਮਾੜਾ ਜਿਹਾ। ਤੇ ਆ ਲਓ, ਹੁਣ ਆਪਾਂ ਚੱਲਦੇ ਆਂ। ਨਾਲੇ ਅੱਜ ਟਰਾਈ ਹੋਊਗੀ, ਅੱਜ ਗੱਡੀ ਚਲਾਵਾਂਗੇ ਬਹੁਤ ਚਿਰ ਬਾਅਦ। ਫੋਰਡ ਫੀਗੋ, ਫੋਰਡ ਆਈਕਨ ਹੁੰਦੀ ਸੀ ਆਪਣੇ ਕੋਲ, ਆਪਾਂ ਉਹਦਾ ਚਲਾਈ ਆ। ਫੋਰਡ ਫੀਗੋ ਨਹੀਂ ਚਲਾਈ ਆਪਾਂ, ਇਹ ਪਹਿਲੀ ਵਾਰੀ ਚਲਾਉਣੀ ਆ। ਠੀਕ ਆ, ਸੋ ਆਪਾਂ ਚੱਲਦੇ ਆਂ ਹੁਣ, ਰੈਡੀ ਹੋ ਜਾਈਏ। ਬਾਹਰ ਖੋਲਿਓ।
ਰਾਜੇ ਦੇ ਢਾਬੇ ਕੋਲ ਆ ਆਪਾਂ, ਸਾਹਮਣੇ ਦੀਂਹਦਾ ਵਾ ਵੀ ਬੱਦਲ ਆ, ਲੁਧਿਆਣੇ ਹਜੇ ਵੀ ਮੀਂਹ ਹੋਊਗਾ ਤੇ ਇੱਥੇ ਧੁੱਪ ਖਿੜੀ ਵੀ ਆ। ਬਾਕੀ ਜਾ ਕੇ ਪਤਾ ਲੱਗਦਾ ਵਾ ਵੀ ਲੁਧਿਆਣੇ ਮੀਂਹ ਹੈਗਾ ਕਿ ਨਹੀਂ ਹੈਗਾ।
ਇੱਥੇ ਮੀਂਹ ਵੀ ਆ ਗਿਆ, ਪਿੱਛੇ ਕੁਛ ਨਹੀਂ ਸੀਗਾ। ਇੱਥੇ ਮੀਂਹ ਪਈ ਜਾਂਦਾ ਵਾ, ਤੁਸੀਂ ਵੇਖਿਆ ਹੀ ਹੈ, ਪਿੱਛੇ ਕੁਛ ਨਹੀਂ ਸੀਗਾ। ਇਹ ਲੁਧਿਆਣਾ ਵਾ, ਇੱਥੇ ਦਰਖਤ ਕਣੀ ਦਾ ਬਹੁਤ ਆ, ਇੱਥੇ ਮੀਂਹ ਬਹੁਤ ਪੈਂਦਾ ਵਾ। ਪਿੱਛੇ ਤੁਸੀਂ ਦੇਖ ਲਓ, ਸੁੱਕਾ ਸੀ, ਆ ਸਾਰੇ ਗਿੱਲਾ ਵਾ, ਇੱਥੇ ਮੀਂਹ ਪੈ ਵੀ ਹਟਿਆ। ਰੇਲਵੇ ਲੀਹ ਤੇ ਆ ਮੈਂ। ਲਓ, ਹੁਣ ਆਪਾਂ ਆ ਗਏ ਆ DMC, ਗੱਡੀ ਲਾ ਕੇ ਆਏ ਆ ਪਾਰਕ 'ਚ। ਇੱਥੇ ਨਹੀਂ ਮਿਲੀ ਪਾਰਕਿੰਗ। ਆ ਵੇਖੋ ਸੜਕਾਂ ਦਾ ਹਾਲ, ਮੰਦੇ ਹਾਲ, ਟੁੱਟੀਆਂ ਭੱਜੀਆਂ ਸੜਕਾਂ ਹੋਈਆਂ ਪਈਆਂ ਇੱਥੋਂ ਦੀਆਂ। ਆ ਇੱਥੋਂ ਖਾਣ ਪੀਣ ਦੀਆਂ ਦੁਕਾਨਾਂ ਹੁੰਦੀਆਂ ਸਾਰੀਆਂ, ਮੈਡੀਕਲ ਸ਼ਾਪ ਆ DMC ਦੇ ਮੇਨ ਗੇਟ ਦੇ ਮੂਹਰਲੇ ਪਾਸੇ। ਇੱਥੇ ਰੋਟੀ ਪਾਣੀ ਖਾਣ ਨੂੰ ਆਵਾਜ਼ਾਂ ਮਾਰਦੇ, ਆ ਜਾਓ, ਆ ਜਾਓ। ਵਿੱਚ ਹੀ ਮੈਡੀਕਲ ਆ, ਫਰੂਟ ਕੱਟ ਕੇ ਦਿੰਦੇ ਆ ਇੱਥੇ। ਇੱਥੇ ਮੋਟਰਸਾਈਕਲ ਦੀ ਪਾਰਕਿੰਗ ਆ ਗਈ ਮੇਨ ਗੇਟ ਤੇ। ਫਿਰ ਰੁਕਣਾ ਮਨ੍ਹਾ ਵਾ, ਗੱਡੀਆਂ ਅੰਦਰ ਜਾਂਦੀਆਂ, ਉੱਥੇ ਵੀਲ ਚੇਅਰ ਮਿਲ ਜਾਂਦੀ, ਗੱਡੀ ਮੂਹਰੇ ਖੜ੍ਹਦੀ ਆ, ਜਮਾਂ ਕੋਲੇ ਚਲੀ ਜਾਂਦੀ ਆ। ਤੇ ਉੱਥੇ ਆਪਾਂ ਵੀਲ ਚੇਅਰ ਵਗੈਰਾ ਲੈ ਕੇ ਅੰਦਰ ਜਾ ਵੜੀਦਾ। ਹੈਲਪ ਕਰਾਉਂਦੇ ਆ ਪੂਰੀ, ਐ ਨਹੀਂ ਵੀ ਕੋਈ ਤੁਹਾਡੀ ਕੋਈ ਸੁਣੂਗਾ ਹੀ ਨਹੀਂ, ਸਭ ਸੁਣਦੇ ਆ। ਆ ਵੀ ਇੱਕ ਸਟੈਂਡ ਆ ਮੋਟਰਸਾਈਕਲ ਵਾਲਾ। ਇਹ ਗੱਲਬਾਤ ਆ।